ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਹੈ, ਜਿਸ ਨੂੰ ਬਾਬੇ ਦੇ ਵਿਆਹ ਦੇ ਨਾਲ ਵੀ ਜਾਣਿਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਤਿਉਹਾਰ ਹੈ, ਬਹੁਤ ਧੂਮ-ਧਾਮ ਨਾਲ ਜਿਹੜਾ ਕੀ ਹੈ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ, ਜਾਂ ਜਿੱਥੇ ਗੁਰੂ ਨਾਨਕ ਦੇਵ ਜੀ ਨੂੰ ਚਾਹੁਣ ਵਾਲੇ ਨੇ, ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਗਏ ਨੇ, ਉੱਥੇ ਬੜੇ ਚਾਅ ਨਾਲ ਜਿਹੜਾ ਕੀ ਹੈ ਮਨਾਇਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਵਿਆਹ ਪੁਰਬ ਹੈ, ਇਹ 1487 ਈਸਵੀ ਵਿੱਚ ਜਿਹੜਾ ਕੀ ਹੈ ਸ਼ੁਰੂ ਹੋਇਆ ਸੀ ਬਟਾਲਾ ਵਿਖੇ, ਜਿੱਥੇ ਗੁਰਦੁਆਰਾ ਕੰਧ ਸਾਹਿਬ ਵਿੱਚ ਜਿੱਥੇ ਗੁਰੂ ਨਾਨਕ ਦੇਵ ਜੀ ਜਿੱਥੇ ਵਿਆਹ ਹੋਇਆ ਸੀ ਮਾਤਾ ਸੁਲੱਖਣੀ ਦੇਵੀ ਜੀ ਦੇ ਨਾਲ। ਤਾਂ ਆਓ ਤੁਹਾਨੂੰ ਗੁਰਦੁਆਰਾ ਗਊ ਘਾਟ ਵਿਖੇ ਲੈ ਕੇ ਪਹੁੰਚੇ ਹਾਂ ਜੀ, ਜਿੱਥੇ ਵਿਆਹ ਪੁਰਬ ਸਾਲਾਨਾ ਜੋੜ ਮੇਲਾ ਜਿਹੜਾ ਕਿ ਇੱਥੇ ਮਨਾਇਆ ਜਾ ਰਿਹਾ। ਤਾਂ ਬਿਲਕੁਲ ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਵੀ ਕਿਸ ਪੱਧਰ ਤੇ ਸੰਗਤਾਂ ਇੱਥੇ ਪਹੁੰਚਦੀਆਂ ਨੇ। ਤੇ ਤੁਹਾਨੂੰ ਦੱਸ ਦਈਏ, ਗੁਰੂ ਨਾਨਕ ਦੇਵ ਜੀ ਦਾ ਵਿਆਹ ਜਿਹੜਾ ਕੀ ਹੈ ਮਾਤਾ ਸੁਲੱਖਣੀ ਜੀ ਨਾਲ ਹੋਇਆ ਸੀ, ਜੋ ਕਿ ਮੂਲ ਚੰਦ ਜੀ ਦੇ ਧੀ ਸਨ। ਤਾਂ ਗੁਰੂ ਸਾਹਿਬ ਜੀ ਨੇ ਵਿਆਹ ਦੀ ਰਸਮਾਂ ਸਾਦਗੀ ਨਾਲ ਅਦਾ ਕੀਤੀਆਂ ਸੀਗੀਆਂ, ਜਿਸ ਰਾਹੀਂ ਵਿਅਰਥ ਰਵਾਇਤੀ ਰਸਮਾਂ ਨੇ ਤੋਂ ਦੂਰ ਰਹਿੰਦੇ ਹੋਏ ਇੱਕ ਨਵਾਂ ਸੰਦੇਸ਼ ਦਿੱਤਾ ਸੀਗਾ। ਤਾਂ ਰਵਾਇਤ ਅਨੁਸਾਰ ਗੁਰੂ ਸਾਹਿਬ ਜੀ ਨੇ ਆਗਲ ਦੇ ਆਠੇ ਦੀ ਬਜਾਏ ਚਾਰ ਫੇਰੇ ਲਏ ਅਤੇ ਗ੍ਰਹਿਸਥ ਜ਼ਿੰਦਗੀ ਨੂੰ ਉੱਚਾ ਦਰਜਾ ਦਿੱਤਾ। ਤਾਂ ਇਹ ਦਿਹਾੜਾ ਗ੍ਰਹਿਸਥ ਧਰਮ ਯਾਨੀ ਕਿ ਘਰੇਲੂ ਜੀਵਨ ਦੇ ਆਦਰਸ਼ ਨੂੰ ਉੱਚਾ ਦਰਜਾ ਦਿੰਦਾ ਹੈ ਅਤੇ ਦੱਸਦਾ ਹੈ ਕਿ ਇਹ ਮਨੁੱਖ ਪਰਮਾਤਮਾ ਦੀ ਭਗਤੀ ਕਰਦੇ ਹੋਏ ਪਰਿਵਾਰਕ ਜ਼ਿੰਮੇਵਾਰੀਆਂ ਨਿਭਾ ਸਕਦਾ ਹੈ। ਵਿਆਹ ਪੁਰਬ ਸਿੱਖ ਸਮਾਜ ਨੂੰ ਪਿਆਰ, ਆਦਰ, ਮਹਾਨਤਾ, ਸਮਾਨਤਾ, ਨਿਮਰਤਾ ਤੇ ਸੇਵਾ ਵਾਲਿਆਂ ਮੁੱਲ ਉੱਤੇ ਚੱਲਣ ਲਈ ਪ੍ਰੇਰਿਤ ਕਰਦਾ ਹੈ। ਤੇ ਜੇਕਰ ਗੱਲ ਕਰੀਏ ਇਸ ਨੂੰ ਮਨਾਉਣ ਦੇ ਢੰਗ ਦੀ, ਤਾਂ ਇਹ ਜਿਹੜਾ ਇਹ ਵਿਆਹ ਪੁਰਬ ਹੈ, ਇਹ ਬਟਾਲੇ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਜਿੱਥੇ ਗੁਰਦੁਆਰਾ ਕੰਧ ਸਾਹਿਬ ਵਿਖੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿੱਥੇ ਕੀ ਹੈ ਵਿਆਹ ਹੋਇਆ ਸੀਗਾ, ਤੇ ਜਿੱਥੇ ਉਹਨਾਂ ਨੇ ਜਿਸ ਤਰੀਕੇ ਨਾਲ ਪਹਿਲਾਂ ਰਸਮਾਂ ਚੱਲਦੀਆਂ ਸੀਗੀਆਂ ਅੱਠ ਫੇਰੇ ਵਾਲੀਆਂ, ਉਸ ਨੂੰ ਖਤਮ ਕਰਕੇ ਚਾਰ ਫੇਰਿਆਂ ਜਿਹੜਾ ਕੀ ਹੈ ਰਸਮ ਸ਼ੁਰੂ ਕੀਤੀ ਸੀਗੀ, ਜਿਸ ਤੋਂ ਬਾਅਦ ਇੱਕ ਸੰਦੇਸ਼ ਦਿੱਤਾ ਸੀਗਾ ਕਿ ਜਿਹੜਾ ਗੁਰੂ ਕਾ ਸਿੱਖ ਹੈ ਉਹ ਪਰਿਵਾਰਿਕ ਜੀਵਨ ਦੇ ਨਾਲ ਨਾਲ ਜਿਹੜਾ ਸਮਾਜਿਕ ਵੀ ਕਰ ਸਕਦਾ, ਕੰਮ ਕਰ ਸਕਦਾ। ਤਾਂ ਬਿਲਕੁਲ ਉਸੇ ਪੱਧਰ ਤੇ ਅੱਜ ਉਹਨਾਂ ਦੀ ਸਿੱਖਿਆਵਾਂ ਉੱਤੇ ਚੱਲਦੇ ਹੋਏ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ ਗੁਰਦੁਆਰਾ ਗਊਘਾਟ ਵਿਖੇ, ਜਿੱਥੇ ਬਹੁਤ ਹੀ ਧੂਮ-ਧਾਮ ਨਾਲ ਜਿਹੜਾ ਕੀ ਹੈ ਵਿਆਹ ਪੁਰਬ ਜਿਸ ਤਰੀਕੇ ਨਾਲ ਮਨਾਇਆ ਜਾ ਰਿਹਾ। ਤਾਂ ਵੱਖ-ਵੱਖ ਲੰਗਰਾਂ ਦੀਆਂ ਸੇਵਾਵਾਂ ਵੀ ਇੱਥੇ ਸੰਗਤਾਂ ਵੱਲੋਂ ਲਗਾਈਆਂ ਗਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਬਹੁਤ ਬੜਾ ਸੁਭਾਗਾ ਦਿਨ ਹੈ। ਬਾਬੇ ਨਾਨਕ ਦਾ ਅੱਜ ਵਿਆਹ ਪੁਰਬ ਹੈ।
ਸੋ ਗੁਰੂ ਰੂਪ ਗੁਰੂ ਖਾਲਸਾ ਸਾਧ ਸਭ ਤੋਂ ਪਹਿਲਾਂ ਸੰਗਤਾਂ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਕਿਰਪਾ ਕਰਨ। ਬਾਬੇ ਨਾਨਕ ਦਾ ਵਿਆਹ ਖਾਲਸਾ ਸਾਧ ਸੰਗਤ 1487 ਦੇ ਵਿੱਚ ਗੁਰੂ ਦੀ ਕਿਰਪਾ ਨਾਲ ਹੋਇਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੁਲਤਾਨਪੁਰ ਦੀ ਧਰਤੀ ਨੂੰ ਬਹੁਤ ਵੱਡੇ ਭਾਗ ਲਾਏ, ਬਹੁਤ ਵੱਡੇ ਭਾਗ ਲਾਏ। ਆਪਣੇ ਭਾਈਆ ਜੈ ਰਾਮ ਜੀ ਕੋਲ ਆਏ, ਭੈਣ ਨਾਨਕੀ ਜੀ ਕੋਲ ਆ ਕੇ ਰਹੇ। ਉੱਥੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਨਵਾਬ ਦੌਲਤ ਖਾਂ ਦੇ ਮੋਦੀ ਖਾਨੇ ਦੇ ਵਿੱਚ ਡਿਊਟੀ ਨਿਭਾਈ, ਸੇਵਾ ਕੀਤੀ ਤੇ ਖਾਲਸਾ ਸਾਧ ਸੰਗਤ ਜਿਹੜੀ ਉਹ ਨੌਕਰੀ ਕੀਤੀ ਦੌਲਤ ਖਾਨੇ ਮੋਦੀ ਦੇ ਦੌਲਤ ਖਾਨੇ ਦੇ ਵਿੱਚ, ਨਵਾਬ ਦੌਲਤ ਖਾਨੇ ਦੇ ਮੋਦੀ ਖਾਨੇ ਦੇ ਵਿੱਚ, ਸਤਿਗੁਰ ਦੀ ਅਪਾਰ ਰਹਿਮਤ ਦਾ ਸਦਕਾ ਜਿੰਨੇ ਵੀ ਲੋਕ ਦੂਰੋਂ ਦਰੇਡਿਓਂ ਆਉਂਦੇ ਸੀ ਮੋਦੀ ਖਾਨੇ ਦੇ ਵਿੱਚੋਂ ਰਾਸ਼ਨ ਪਾਣੀ ਲੈਣ ਵਾਸਤੇ, ਸਤਿਗੁਰੂ ਦੀ ਅਪਾਰ ਰਹਿਮਤ ਦਾ ਸਦਕਾ 13 13 ਕਰਕੇ ਤੋਲੀ ਜਾਂਦਾ ਸੀ, ਤੋਲੀ ਜਾਂਦਾ ਸੀ। ਦੁਨੀਆਦਾਰੀ ਦੇ ਲੋਕਾਂ ਦੇ ਝੋਲੇ ਭਰੀ ਜਾਂਦਾ ਸੀ ਰਸਤਾਂ ਦੇ ਨਾਲ। ਕਿਸੇ ਚੁਗਲਖੋਰ ਨੇ ਚੁਗਲੀ ਮਾਰ ਦਿੱਤੀ ਵੀ ਨਵਾਬ ਦੌਲਤ ਖਾਂ ਇਹ ਤੇਰਾ ਮੋਦੀ ਖਾਨਾ ਜਿਹੜਾ ਲੁਟਾ ਦੇਗਾ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਪਰਮੇਸ਼ਰ ਸੀ, ਆਪ ਨਰਾਇਣ ਕਲਾ ਧਾਰ ਜਗ ਮਾਹੇ ਪਰਵਰਿਓ। ਸਤਿਗੁਰੂ ਆਪ ਅਕਾਲ ਪੁਰਖ ਵਾਹਿਗੁਰੂ ਸੀ, ਉਹ 13 13 ਤੋਲਦਾ ਸੀ, ਕਿਵੇਂ ਘਾਟਾ ਪਾ ਸਕਦਾ ਸੀ? ਪਰ ਚੁਗਲੀ ਲਾਉਣ ਵਾਲੇ ਨੇ ਜਦੋਂ ਚੁਗਲੀ ਲਾਈ ਤੇ ਉਹ ਚੁਗਲੀ ਲਾਉਣ ਵਾਲੇ ਦੇ ਕਹਿਣ ਤੇ ਜਦੋਂ ਪੜਤਾਲ ਹੋਈ ਨਾ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਫੇਰ ਵੀ 760 ਰੁਪਏ ਸੀ ਜਿਹੜੇ ਉਹ ਵਾਧੇ 'ਚ ਹੋਏ। ਗੁਰੂ ਨਾਨਕ ਦੇਵ ਜੀ ਅਪਾਰ ਰਹਿਮਤ ਹੋਈ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਕੰਧ ਸਾਹਿਬ ਦੇ ਬਟਾਲਾ ਵਿਖੇ ਕੰਧ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ। ਇੱਕ ਮਾਤਾ ਨੇ ਆ ਕੇ ਕਿਹਾ, ਮਾਤਾ ਨੇ, ਬੇਟਾ ਜੀ ਇਹ ਕੰਧ ਹੈ ਜਿਹੜੀ ਡਿੱਗਣ ਵਾਲੀ ਹੈ ਤੇ ਕੁੜੀਆਂ ਨੇ ਜਿਹੜੀਆਂ ਕੰਧ ਤੇਰੇ ਉੱਤੇ ਡਿਗਾ ਨਾ ਦੇਣ ਕਿਤੇ, ਤੇ ਤੂੰ ਪਰਾਂ ਹੋ ਜਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਇਹ ਕੰਧ ਹੈ ਜਿਹੜੀ ਹੈ ਨਾ, ਇਹ ਜੁਗਾ ਜਗੰਤਰ ਰਹੇਗੀ, ਇਹ ਕੰਧ ਨੂੰ ਬਿਲਕੁਲ ਸਹੀ ਸਲਾਮਤ ਰਹੇਗੀ, ਜੁਗਾ ਜੁਗੰਤਰ ਰਹੇਗੀ, ਸਦਾ ਵਾਸਤੇ ਜਦੋਂ ਤੱਕ ਦੁਨੀਆ ਰਹੇਗੀ, ਸ੍ਰਿਸ਼ਟੀ ਰਹੇਗੀ, ਉਦੋਂ ਤੱਕ ਇਹ ਕੰਧ ਨਿਯੁਕਤ ਰਹੇਗੀ। ਅੱਜ ਉਹ ਕੰਧ ਸਾਹਿਬ ਗੁਰਦੁਆਰਾ ਬਣਿਆ ਤੇ ਉਸ ਕੰਧ ਦੇ ਉੱਤੇ ਜਿਹੜੀ ਮਿੱਟੀ ਦੀ ਕੰਧ ਸੀ, ਉਹਦੇ ਉੱਤੇ ਸੀਸਾ ਲਾ ਕੇ ਬਹੁਤ ਪਿਆਰ ਤੇ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਉਹਨੂੰ ਬਹੁਤ ਧਿਆਨ ਨਾਲ ਸੰਭਾਲਿਆ ਹੋਇਆ। ਸਤਿਗੁਰੂ ਦੀ ਅਪਾਰ ਰਹਿਮਤ ਦਾ ਸਦਕਾ ਮੂਲ ਚੰਦ ਖੱਤਰੀ ਦੇ ਘਰ, ਚੰਦੋ ਰਾਣੀ ਦੇ ਘਰ ਮੇਰੇ ਮਾਲਕ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਹੋਇਆ। ਸਤਿਗੁਰੂ ਦੀ ਅਪਾਰ ਰਹਿਮਤ ਹੋਈ। ਸੁਲੱਖਣੀ ਜੀ ਸਾਡੇ ਸਤਿਕਾਰਯੋਗ ਮਾਤਾ ਜੀ ਬਣੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਹਿਲ ਬਣੇ। ਸਤਿਗੁਰੂ ਦੀ ਅਪਾਰ ਰਹਿਮਤ ਦਾ ਸਦਕਾ ਅੱਜ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਵਿਖੇ ਬੜੇ ਪਿਆਰ ਤੇ ਬੜੇ ਸਤਿਕਾਰ ਤੇ ਬੜੇ ਚਾਅ ਦੇ ਨਾਲ ਪ੍ਰਬੰਧਕ ਤੇ ਸੰਗਤਾਂ, ਸਮੂਹ ਸੰਗਤਾਂ ਲੁਧਿਆਣੇ ਦੀਆਂ ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਮਨਾ ਰਹੀਆਂ ਨੇ। ਬੜੇ ਲੰਮੇ ਸਮੇਂ ਤੋਂ ਲੋਕਾਂ ਦੇ, ਦੁਨੀਆਦਾਰੀ ਦੇ ਸੰਗਤਾਂ ਦੇ ਮਨ ਦੇ ਵਿੱਚ ਆਸ ਹੁੰਦੀ ਹੈ ਵੀ ਵਿਆਹ ਪੁਰਬ ਗੁਰੂ ਨਾਨਕ ਦੇਵ ਜੀ ਦਾ ਆਏ, ਤੇ ਬੜਾ ਚਾਅ ਤੇ ਬੜਾ ਸਤਿਕਾਰ ਕਰਦੀਆਂ ਨੇ ਸੰਗਤਾਂ। ਸੋ ਸੰਗਤਾਂ ਨੇ ਗੁਰੂ ਕੇ ਲੰਗਰਾਂ ਵਾਸਤੇ ਬਹੁਤ ਸਾਰੀ ਰਸਤਾਂ ਭੇਜੀਆਂ ਨੇ, ਮਾਇਆ ਦੇ ਕੇ ਵੀ ਨਵਾਜਿਆ। ਸਤਿਗੁਰੂ ਕਿਰਪਾ ਕਰਨ। ਸਾਡੇ ਇਸ ਵੇਲੇ ਮੌਕੇ ਤੇ ਮੈਨੇਜਰ ਜਗਜੀਤ ਸਿੰਘ ਜੀ, ਜਿਹੜੇ ਬੜੀ ਪਿਆਰ ਨਾਲ ਸਤਿਕਾਰ ਨਾਲ ਸਾਰਾ ਪ੍ਰਬੰਧ ਆ ਜਿਹੜਾ ਚਲਾ ਰਹੇ ਨੇ। ਦਾਸ ਹੈੱਡ ਗ੍ਰੰਥੀ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਸੋਹਣ ਸਿੰਘ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਤੇ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।